ਹੁੰਦੇ ਐ, ਜ਼ਿੰਦਗੀ ਭਰੀ ਪਈ ਐ, ਇਨਸੀਡੈਂਟ ਕਹਿ ਲਓ ਜੇ ਐਕਸੀਡੈਂਟ ਨਾ ਕਹੀਏ, ਬਹੁਤ ਸਾਰੇ ਇਨਸੀਡੈਂਟ ਜ਼ਿੰਦਗੀ 'ਚ ਹੁੰਦੇ ਐ। ਜੇ ਮੈਂ ਇਦਾਂ ਕਹਿ ਲਾਂ ਵੀ ਦੁਰਘਟਨਾਵਾਂ ਹੁੰਦੀਆਂ ਹੀ ਰਹਿੰਦੀਆਂ, ਇੱਕ ਦਿਨ 'ਚ ਕਈ ਵਾਰੀ ਕਈ ਕਈ ਘਟਨਾਵਾਂ ਹੋ ਜਾਂਦੀਆਂ, ਕਈ ਵਾਰੀ ਜ਼ਿੰਦਗੀ 'ਚ ਮਹੀਨੇ 'ਚ ਕਈ ਕਈ ਘਟਨਾਵਾਂ ਹੁੰਦੀਆਂ, ਸਾਲ 'ਚ ਘਟਨਾਵਾਂ ਹੁੰਦੀਆਂ, ਹੁੰਦੀਆਂ ਹੀ ਰਹਿੰਦੀਆਂ। ਜਿਵੇਂ ਗੱਡੀ ਵਿੱਚ ਅਗਲਾ ਕਹਿੰਦਾ ਨਾ ਵੀ ਬਚਾ ਲਿਆ, ਵੀ ਅੱਜ ਤਾਂ ਮਰ ਗਏ ਸੀ, ਦੁਰਘਟਨਾ, ਬਚਾ ਲਿਆ, ਮੈਂ ਤਾਂ ਮਰ ਗਿਆ ਸੀ ਅੱਜ। ਡਾਕਟਰ ਨੂੰ ਕਈ ਵਾਰੀ ਅਗਲਾ ਕਹਿੰਦਾ ਮੈਂ ਬਚਾ ਲਿਆ ਯਾਰ, ਮੈਂ ਮਰ ਗਿਆ ਸੀ ਅੱਜ, ਐਦਾਂ ਕਹਿੰਦਾ, ਡਾਕਟਰ the thank you ਕਰਦਾ ਅਗਲਾ, ਧੰਨਵਾਦ ਕਰਦਾ। ਗੁਰਬਾਣੀ ਦਾ ਗਿਆਨ ਐਸੀ ਦਵਾਈ ਪਾਤਸ਼ਾਹ ਦਿੰਦੇ ਐ ਕਿ ਜ਼ਿੰਦਗੀ ਦੀ ਹਰ ਦੁਰਘਟਨਾ ਤੋਂ ਬੰਦਾ ਬਚ ਜਾਂਦਾ, ਹਰ ਦੁਰਘਟਨਾ। ਦੁਰਘਟਨਾਵਾਂ, ਇਨਸੀਡੈਂਟ ਬਹੁਤ ਸਾਰੇ ਵਾਪਰਦੇ ਰਹਿਣੇ ਆ, ਕੁਛ ਨਾ ਕੁਛ ਕੁਛ ਨਾ ਕੁਛ ਹੋ ਹੀ ਜਾਣਾ ਜ਼ਿੰਦਗੀ 'ਚ, ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ, ਕੋਈ ਨਾ ਕੋਈ ਤੇ ਹੁੰਦਾ ਹੀ ਹੈ। ਉੱਥੇ ਫਿਰ ਬਚਦਾ ਹੈ ਨਾ ਜਦੋਂ ਬੰਦਾ ਆਪਣਾ ਸਮਝ ਵਰਤ ਕੇ, ਦਿਮਾਗ ਵਰਤ ਕੇ, ਫਿਰ ਧੰਨਵਾਦ ਨਿਕਲਦਾ ਵੀ ਮਹਾਰਾਜ ਜਿਹੜਾ ਇਹ ਚੱਲਿਆ, ਸਟਾਰਟ ਹੋਇਆ ਮੇਰਾ ਦਿਮਾਗ, ਮੈਂ ਇਸ ਘਟਨਾ ਨੂੰ ਐ ਕਰਕੇ ਮੈਂ ਇਹਦੇ ਚੋਂ ਨਿਕਲ ਗਿਆ, ਪਰ ਜਿਹੜਾ ਇਹ ਸਟਾਰਟ ਕੀਤਾ ਇਹ ਤੂੰ ਕੀਤਾ। ਜੇ ਬੰਦ ਹੀ ਰਹਿ ਜਾਂਦਾ, ਜੇ ਗੱਡੀ ਨੂੰ ਸੈਲਫ ਹੀ ਨਾ ਵੱਜੇ, ਸਟਾਰਟ ਹੀ ਨਾ ਹੋਵੇ, ਤੇ ਹੋਵੇ ਭਾਵੇਂ ਵਧੀਆ ਵੀ ਅੱਗ ਲਾਣੀ ਫਿਰ ਤੁਸੀਂ ਖੜੀ ਏ, ਜੇ ਸਟਾਰਟ ਹੀ ਨਾ ਹੋਵੇ। ਸਟਾਰਟ ਜਿਹੜੀ ਚਾਬੀ ਹੈ ਨਾ, ਜਿਹੜੀ ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ, ਇਹ ਚਾਬੀ ਸਾਡੇ ਦਿਮਾਗ ਨੂੰ ਲੱਗਦੀ ਹੈ। ਗੱਡੀ ਜੇ ਸਟਾਰਟ ਨਾ ਹੋਈ ਤੇ ਕਿਸੇ ਕੰਮ ਦੀ ਨਹੀਂ। ਬੰਦੇ ਦਾ ਦਿਮਾਗ ਜੇ ਸਟਾਰਟ ਨਾ ਹੋਇਆ ਤੇ ਕਿਸੇ ਕੰਮ ਦਾ ਨਹੀਂ, ਤੇ ਜੇ ਸਟਾਰਟ ਹੋ ਜਾਏ ਇਹ ਫਿਰ ਬੰਦੇ ਨੂੰ ਚੰਦਰਮਾ ਤੱਕ ਵੀ ਪਹੁੰਚਾ ਦਿੰਦਾ। ਜੇ ਚੰਦਰਮਾ ਤੱਕ ਪਹੁੰਚਾਇਆ ਤੇ ਕਿਸੇ ਯਾਨ ਨੇ, ਕਿਸੇ ਬਣਾਏ ਹੋਏ ਸਾਧਨ ਨੇ ਪਹੁੰਚਾਇਆ ਨਾ, ਤੇ ਸਾਧਨ ਕਿਹਨੇ ਬਣਾਇਆ? ਬੰਦੇ ਨੇ, ਬੰਦੇ ਦੇ ਦਿਮਾਗ ਚੋਂ ਨਿਕਲਿਆ। ਜੇ ਦੁਨੀਆ ਦੀ ਹਰ ਚੀਜ਼ ਬਣੀ ਤੇ ਦਿਮਾਗ ਚੋਂ ਨਿਕਲੀ, ਤੇ ਦਿਮਾਗ ਨੂੰ ਚਾਬੀ ਗਿਆਨ ਦੀ ਲੱਗਦੀ ਹੈ, ਤੇ ਗਿਆਨ ਦੀ ਚਾਬੀ ਲਾ ਕੇ ਕਿਤੇ ਦੀ ਕਿਤੇ ਪਹੁੰਚ ਗਿਆ ਬੰਦਾ। ਧੰਨਵਾਦ ਨਿਕਲੇ ਵੀ ਕਿਵੇਂ ਨਾ, thank you ਅਗਲਾ ਕਰੇ ਵੀ ਕਿਉਂ ਨਾ। ਤੇ ਜੇ ਜੇ ਗੱਡੀ ਨੂੰ ਚਾਬੀ ਨਾ ਲੱਗੇ, ਸਟਾਰਟ ਹੀ ਨਾ ਹੋਵੇ, ਤੇ ਖੜੀ ਗਲ ਜਾਂਦੀ ਹੈ। ਜਿਹੜੀਆਂ ਗੱਡੀਆਂ ਆ ਖੜੀਆਂ ਕਈਆਂ ਦੀਆਂ, ਦੋ ਨੰਬਰ ਦਾ ਗੱਡੀ ਕੋਈ ਆ ਗਈ, ਫਸ ਗਈ ਗੱਡੀ, ਉਹ ਗਲ ਗਈਆਂ ਗੱਡੀਆਂ, ਨਿਕਲ ਹੀ ਨਹੀਂ ਸਕੀਆਂ, ਟਾਇਰ ਗਲ ਗਏ, ਇੰਜਣ ਗਲ ਗਏ, ਸਭ ਗਲ ਗਿਆ, ਸਟਾਰਟ ਹੀ ਨਹੀਂ ਹੋਈ। ਇਦਾਂ ਹੀ ਦਿਮਾਗ ਜਿਹੜੇ ਨੇ ਬਿਨ ਸਟਾਰਟ ਕੀਤੇ ਹੋਏ ਸੱਤਰ ਸੱਤਰ ਸਾਲ, ਅੱਸੀ ਅੱਸੀ ਸਾਲ ਬਸ ਖੜੇ ਹੀ ਗਲ ਗਏ।
ਅੱਸੀ ਅੱਸੀ ਸਾਲ ਦੇ। ਵੇਖੋ ਆਪਣੇ ਬਜ਼ੁਰਗਾਂ ਨੂੰ, ਦਾਦਿਆਂ ਪੜਦਾਦਿਆਂ ਨੂੰ ਵੇਖੋ, ਇੰਨੇ ਕੁ ਥਾਂ ਦੇ ਉੱਤੇ ਖੂਹ ਦੇ ਡੱਡੂ ਬਣ ਕੇ ਰਹਿ ਗਏ। ਸਰਕਾਰਾਂ ਨੇ ਢਾਂਚਾ ਇਦਾਂ ਦਾ ਬਣਾਇਆ ਹੀ ਨਹੀਂ ਵੀ ਦਿਮਾਗ ਖੁੱਲ ਸਕਣ। ਕਿਤੇ ਇਹਨਾਂ ਦੇ ਵਿੱਚ ਸਾਇੰਟਿਸਟ ਨਹੀਂ ਬਣ ਸਕਦੇ ਸੀ, ਖੁੱਲਣ ਹੀ ਨਹੀਂ ਦਿੱਤੇ, ਕਿਤੇ ਦੀ ਕਿਤੇ ਪਹੁੰਚ ਸਕਦੇ ਸੀ। ਚਾਬੀਆਂ ਲੱਗ ਗਈਆਂ, ਅਮਰੀਕਾ, ਕੈਨੇਡਾ, ਜਾਪਾਨ ਵਾਲਿਆਂ ਨੇ ਚਾਬੀਆਂ ਲਾਤੀਆਂ, ਦਿਮਾਗਾਂ ਨੂੰ ਚਲਾ ਲਏ, ਸਾਡੇ ਵਾਲੇ ਐਂ ਖੜੇ ਨੇ। ਤੇ ਪਾਤਸ਼ਾਹ ਦੀ ਜੱਦੋ ਜਹਿਦ ਬੰਦੇ ਦਾ ਦਿਮਾਗ ਚਲਾਉਣ ਦੀ ਹੈ। ਇਹਨੂੰ ਸਟਾਰਟ ਕਰੋ, ਇਹਨੂੰ ਸਟਾਰਟ ਕਰੋ, ਖੜਾ ਹੈ। ਆਪਣਾ ਦਿਮਾਗ ਸਟਾਰਟ ਕਰ ਲਿਆ, ਚੱਲ ਪਿਆ। ਫਿਰ ਪਾਤਸ਼ਾਹ ਦੀ ਮਿਹਨਤ ਹੀ ਇਸ ਗੱਲ ਤੇ ਇਹਨੂੰ ਸਟਾਰਟ ਕਰਨਾ ਬਸ। ਇੱਕ ਵਾਰੀ ਸਟਾਰਟ ਹੋ ਗਿਆ ਤੇ ਬਹੁਤ ਦੂਰ ਨਿਕਲੂ, ਇਹਨੂੰ ਚਾਬੀ ਲਾਣੀ ਹੈ। ਫਿਰ ਲਾਈ ਵੀ ਹੈ, ਪਿੰਗਲ ਪਰਬਤ ਪਾਰ ਪਰੇ ਪਿੰਗਲੇ ਤੋਰ ਤੇ ਖੜੇ ਹੀ ਸੀ ਸਾਰੇ। ਖਲ ਚਤਰ ਬਕੀਤਾ ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪਨੀਤਾ ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਚਲਾ ਤੇ ਭਜਾ ਤੇ। ਆਪਾਂ ਗੱਡੀ ਉਦੋਂ ਗੱਡੀ ਹੈ ਨਹੀਂ, ਪਿੰਗਲੇ ਦੀ ਐਗਜ਼ਾਮਪਲ ਦੇ ਦੀ, ਪਿੰਗਲਾ ਤੁਰਨ ਲਾਤਾ। ਮਤਲਬ ਪਿੰਗਲਾ ਬੰਦਾ ਨਹੀਂ, ਦਿਮਾਗ ਤੁਰਨ ਲਾਤਾ ਪਿੰਗਲੇ। ਇਹ ਵਡਿਆਈ ਕਿੱਡੀ ਕੁ ਵੱਡੀ ਹੈ ਵੀ ਪਿੰਗਲਾ ਤੁਰਨ ਲਾਤਾ। ਡਾਕਟਰ ਬਥੇਰੇ ਪਿੰਗਲਿਆਂ ਨੂੰ ਤੋਰ ਦਿੰਦੇ ਆ, ਪੋਲੀਓ ਵਾਲਿਆਂ ਦੇ ਆਪਰੇਸ਼ਨ ਕਰ ਦਿੰਦੇ ਆ ਕਈਆਂ ਨੂੰ ਬੜੇ ਬੜੇ। ਇਹ ਵੱਡੀ ਵਡਿਆਈ ਨਹੀਂ, ਦਿਮਾਗੀ ਪਿੰਗਲਿਆਂ ਨੂੰ ਤੋਰਨਾ ਪਾਤਸ਼ਾਹ ਦੀ ਵੱਡੀ ਵਡਿਆਈ ਹੈ। ਉਦੋਂ ਦੇ ਪਿੰਗਲੇ ਤੋਰਿਆ ਸੀ, ਲੰਗੜਾ ਸੀ ਜੀ, ਮਹਾਰਾਜ ਨੇ ਤੋਰਤਾ। ਗੁਰੂ ਗ੍ਰੰਥ ਸਾਹਿਬ ਜੀ ਹਜ਼ਾਰਾਂ ਲੱਖਾਂ ਪਿੰਗਲਿਆਂ ਨੂੰ ਤੋਰਦੇ ਐ। ਜੇ ਚੰਗੀ ਤਰ੍ਹਾਂ ਸੁਣ ਲਓ, ਆਹ ਪਿੰਗਲਾ ਤੁਰ ਪੂ। ਜਿਹਦਾ ਇਲਾਜ ਡਾਕਟਰ ਕਹਿੰਦਾ ਮੈਂ ਦਿਮਾਗ ਨਹੀਂ ਤੋਰ ਸਕਦਾ ਤੇਰਾ, ਲੱਤ ਤੋਰ ਦੂੰ ਤੇਰੀ, ਹੱਥ ਟੁੱਟਿਆ ਜੋੜ ਦੂੰ, ਲੱਤ ਟੁੱਟੀ ਜੋੜ ਦੂੰ, ਪਰ ਦਿਮਾਗ ਤੇਰਾ ਜਿਹੜਾ ਖਿਲਰਿਆ ਫਿਰਦਾ, ਟੁੱਟਿਆ ਪਿਆ, ਤੇਰਾ ਦਿਲ ਟੁੱਟਿਆ ਪਿਆ, ਵਿਚਾਰ ਖਿਲਰੇ ਪਏ ਆ ਜਿਹੜੇ ਤੇਰੇ, ਇਹ ਨਹੀਂ ਮੈਂ ਕਰ ਸਕਦਾ। ਇਹਦਾ ਇਲਾਜ ਥੋੜਾ ਮੇਰੇ ਕੋਲੇ ਹੈ, ਇਹ ਪਾਤਸ਼ਾਹ ਕੋਲੇ ਹੈ। ਗਿਆਨ ਹੈ, ਸਮਝ ਹੈ, ਸਮਝ ਦੇ ਨਾਲ ਉਹ ਪਿੰਗਲੇ ਤੁਰਨ ਲਾਤੇ, ਸਟਾਰਟ ਕਰਤੇ। ਫਿਰ ਰੁਕੇ ਥੋੜਾ ਕਿਤੇ ਸਟਾਰਟ ਕੀਤੇ ਹੋਏ, ਹੰਪ ਆ ਗਏ, ਵੱਡੇ ਵੱਡੇ ਗੱਡੀਆਂ ਐਸੀਆਂ ਸਟਾਰਟ ਹੋਈਆਂ, ਫਿਰ ਉਹਨਾਂ ਨੇ ਕਿਤੇ ਪਰਵਾਹ ਥੋੜਾ ਮੰਨੀ ਹੈ। ਉਹ ਐਸੇ ਐਸੇ ਸਟਾਰਟ ਹੋਏ ਐ, ਉਹ ਕਿਤੇ ਰੁਕੇ ਐ? ਉਹਨਾਂ ਨੇ ਤੇ ਫਿਰ ਪਰਵਾਹ ਥੋੜਾ ਕੀਤੀ ਹੈ ਕਿਸੇ ਚੀਜ਼ ਦੀ। ਕਿਤੇ ਕਿਤੇ ਘਰਾਂ ਦੇ ਘਰ ਉਜਾੜ ਲਏ, ਖਤਮ ਹੋ ਗਏ, ਪਰ ਅਗਲੇ ਐਸੇ ਚੱਲੇ ਕਿ ਮੁੜ ਕੇ ਰੁਕੇ ਨਹੀਂ, ਰੁਕਣ ਦਾ ਨਾਂ ਹੀ ਨਹੀਂ ਲਿਆ, ਐਸੇ ਤੁਰ ਪਏ ਬਸ ਇੱਕ ਵਾਰੀ। ਫਿਰ ਕਹਿੰਦੇ ਅਸੀਂ ਚੱਲਦੇ ਚੱਲਦੇ ਰਹਿਣਾ ਏ, ਸਭ ਘਾਟਾ ਵਾਧਾ। ਹੁਣ ਚੱਲ ਪਏ ਨਾ, ਹੁਣ ਰੁਕਣਾ ਕਿੱਥੇ ਹੈ? ਹੁਣ ਤੁਰ ਪਏ, ਹੁਣ ਕਿੱਥੇ ਰੁਕਣਾ? ਮਤਲਬ ਦਿਮਾਗ ਚੱਲਣਾ ਚਾਹੀਦਾ। ਤੇ ਪਾਤਸ਼ਾਹਾਂ ਦੀ ਜੱਦੋ ਜਹਿਦ ਹੈ ਜਿਹੜੀ, ਉਹ ਬੰਦੇ ਦਾ ਦਿਮਾਗੀ ਵਿਕਾਸ।
ਤੇ ਜਦੋਂ ਦਿਮਾਗੀ ਵਿਕਾਸ ਹੋ ਗਿਆ, ਸਮਾਜ ਦਾ ਵਿਕਾਸ ਆਪੇ ਹੋ ਜਾਣਾ। ਸਾਡਾ ਸਮਾਜ ਦਾ ਵਿਕਾਸ ਨਹੀਂ, ਇਹ ਇਹਦਾ ਇਹਦਾ ਜੇ ਤੁਸੀਂ ਇਹਦਾ ਇਹਦਾ ਕੱਢਣਾ ਹੋਵੇ ਵੀ ਕਿਉਂ ਨਹੀਂ ਸਮਾਜੀ ਵਿਕਾਸ, ਕਿਉਂ ਨਹੀਂ? ਕਿਉਂਕਿ ਬੰਦੇ ਦੇ ਦਿਮਾਗ ਦਾ ਵਿਕਾਸ ਨਹੀਂ। ਤਾਂ ਹੀ ਤੇ ਮਰ ਜਾਂਦਾ ਪੰਜ ਬੋਤਲਾਂ ਲੈ ਕੇ ਅਗਲਾ ਵੋਟ ਪਾ ਦਿੰਦਾ। ਦਿਮਾਗੀ ਵਿਕਾਸ ਹੋਵੇ, ਪੰਜ ਬੋਤਲਾਂ ਲਈ ਵੋਟ ਪਾਵੇ? ਅਗਲਾ ਕਹੇ ਚੰਗਾ ਮੰਤਰੀ ਆਊ, ਚੰਗਾ ਐਮਐਲਏ ਆਊ, ਸਾਡੇ ਬੱਚੇ ਨੂੰ ਨੌਕਰੀ ਦਵਾ ਦੂ, ਉਹਦੇ ਤਨਖਾਹਾਂ ਚੰਗੀਆਂ ਆਉਣਗੀਆਂ, ਮੈਂ ਰੋਜ਼ ਮੰਗਾ ਕੇ ਪੀ ਲਾਂ। ਭੁੱਖਾ ਏਡਾ ਭੁੱਖਾ ਥੋੜਾ ਹੋ ਸਕਦਾ। ਦਿਮਾਗੀ ਪਿੰਗਲਿਆਂ ਦਾ ਜੇ ਸਮਾਜ ਦਾ ਵਿਕਾਸ ਨਹੀਂ, ਤੇ ਇਹਦਾ ਸਿੱਧਾ ਸਿੱਧਾ ਅਰਥ ਇਹ ਹੈ ਲੋਕਾਂ ਦੇ ਦਿਮਾਗ ਦਾ ਅਜੇ। ਅਸੀਂ ਕਹਿੰਦੇ ਲੀਡਰ ਲੁੱਟਦੇ ਐ, ਲੁੱਟਣ ਵਾਲਿਆਂ ਦਾ ਕਸੂਰ ਕੱਢਦੇ ਆ, ਪਰ ਲੁਟਾਉਣ ਵਾਲਿਆਂ ਦਾ ਕਸੂਰ ਨਹੀਂ। ਪਾਗਲ ਕਿਉਂ ਨੇ ਹਰ ਵਾਰੀ? ਉਹਨਾਂ ਦਾ ਕਸੂਰ ਨਹੀਂ ਜਿਹੜੇ ਲੁੱਟੇ ਜਾਂਦੇ ਐ, ਦਿਮਾਗ ਨਹੀਂ ਕੰਮ ਕਰਦੇ। ਇੱਕ ਵਾਰ ਲੁੱਟ ਹੋ ਗਿਆ, ਦੂਜੀ ਵਾਰੀ ਹੋ ਗਿਆ, ਤਿੰਨ ਵਾਰੀ ਹੋ ਗਿਆ, ਚਾਰ ਵਾਰੀ ਹੋ ਗਿਆ, ਪੰਜ ਵਾਰੀ। ਸੰਨ ਸੰਤਾਲੀ ਤੋਂ ਲੈ ਕੇ ਕਿੰਨੀ ਵਾਰੀ ਵੋਟਾਂ ਪੈ ਗਈਆਂ, ਤੇ ਹਰ ਵਾਰੀ ਗਲੀਆਂ ਨਾਲੀਆਂ, ਗਲੀਆਂ ਨਾਲੀਆਂ, ਇਹਨਾਂ ਦੀਆਂ ਗਲੀਆਂ ਨਾਲੀਆਂ ਨਹੀਂ ਪੱਕੀਆਂ ਹੋਈਆਂ, ਤੇ ਫਿਰ ਫਿਰ ਵੋਟ ਉਵੇਂ ਉਵੇਂ ਹੀ ਹੈ, ਇਦਾਂ ਹੀ ਚੱਲਦਾ ਨਾ। ਤੇ ਫਿਰ ਦਿਮਾਗੀ ਵਿਕਾਸ ਦੀ ਕਮੀ ਨਹੀਂ ਹੈ। ਤੇ ਇਹਨਾਂ ਨੂੰ ਸਭ ਤੋਂ ਵੱਧ ਸਟਾਰਟ ਕਰਨ ਦੀ ਲੋੜ ਨਹੀਂ ਦਿਮਾਗ। ਤੇ ਗੁਰੂ ਸਾਹਿਬ ਦਾ ਜ਼ੋਰ ਹੀ ਇਸ ਗੱਲ ਤੇ ਲੱਗਿਆ ਵੀ ਪਿੰਗਲੇ ਤੋਰੋ, ਇਹਨੂੰ ਭਜਾਓ ਮਾੜਾ ਜਿਹਾ, ਇਹਨੂੰ ਤੋਰੋ, ਸਟਾਰਟ ਕਰੋ। ਧੱਕੇ ਲਾਉਂਦੇ ਆ ਲੋਕਾਂ ਨੂੰ, ਧੱਕੇ ਲਾਉਂਦੇ ਲਾਉਂਦਿਆਂ ਨੂੰ ਤਵੀਆਂ ਤੇ ਪਾ ਤਾ ਅਗਲਿਆਂ ਨੇ, ਦੇਗਾਂ 'ਚ ਕਾੜਤਾ, ਰੇਤਿਆਂ 'ਚ ਸਾੜਤਾ, ਉਹ ਧੱਕਾ ਹੀ ਲਾਈ ਗਏ ਆ ਵੀ ਤੁਰ ਪੋ ਯਾਰ ਮਾੜਾ ਜਿਹਾ, ਮਰ ਜੋ ਤੁਰ ਪੋ। ਕਈ ਹੁੰਦੇ ਨਹੀਂ ਬੰਦੇ ਵੀ ਕਰ ਲੋ ਯਾਰ ਕੱਖ। ਇੰਨੀ ਜੱਦੋ ਜਹਿਦ ਕੀਤੀ ਕਈ ਵਾਰੀ ਤੇ ਪਾਤਸ਼ਾਹ ਨਾ ਐ ਬਾਣੀ ਦੇ ਸ਼ਬਦ ਕਈ ਵਾਰੀ ਇਦਾਂ ਲੱਗਦਾ ਹੁੰਦਾ ਵੀ ਜਿਵੇਂ ਬੰਦਾ ਖਿੱਚ ਕੇ ਨਹੀਂ ਕਹਿੰਦਾ ਮਰ ਜਾ ਤੁਰ ਪੈ ਹੁਣ ਤੇ, ਕਿਉਂ ਤੂੰ ਕੁੱਤਾ ਹੀ ਬਣਿਆ ਫਿਰਦਾ, ਕਿਉਂ ਸੂਰਾਂ ਵਾਂਗੂ ਮੂੰਹ ਹੀ ਮਾਰੀ ਜਾਂਦਾ ਇੱਥੇ, ਕੀ ਤੂੰ ਲਿਟੀ ਜਾਂਦਾ ਇੱਥੇ ਸੂਰ ਵਾਂਗੂ। ਕਈ ਵਾਰੀ ਐਵੇਂ ਹੀ ਕਹਿੰਦੇ ਆ ਸਖਤੀ ਨਾਲ ਵੀ ਬਣ ਜਾ ਬੰਦਾ, ਮਾੜਾ ਮੋਟਾ ਕਰ ਲੈ ਬੰਦਿਆਂ ਵਾਲਾ ਕੰਮ ਕੋਈ, ਐਦਾਂ ਵੀ ਕਹਿੰਦੇ ਆ। ਸਾਰੀ ਖੇਡ ਜਿਹੜੀ ਹੈ ਨਾ ਉਹ ਤੋਰਨ ਦੀ ਹੈ, ਤੁਰ ਪੈ। ਤੇ ਪਾਤਸ਼ਾਹਾਂ ਨੇ ਪਿੰਗਲੇ ਤੋਰੇ ਭਜਾਏ, ਅੱਜ ਵੀ ਭੱਜਦੇ ਆ। ਪਿੰਗਲੇ ਠੀਕ ਨਹੀਂ ਕੀਤੇ, ਅੱਜ ਵੀ ਠੀਕ ਹੋ ਰਹੇ ਆ ਜਿਹੜੇ ਤੋਰ ਤੇ ਭਜਾ ਦਿੱਤੇ। ਮਹਾਰਾਜ ਦੀ ਵਡਿਆਈ ਦਿਮਾਗ ਦਿਮਾਗੀ ਪਿੰਗਲਿਆਂ ਨੂੰ ਤੋਰਨ ਵਿੱਚ ਹੈ। ਆ ਲੱਤਾਂ ਵਾਲੇ ਪਿੰਗਲੇ ਤੇ ਪਿੰਗਲਾ ਹੀ ਰਹਿ ਜੇ ਯਾਰ, ਫਿਰ ਕੀ ਫਰਕ ਪੈ ਜਾਂਦਾ ਹੈ? ਉਹਦੇ ਨਾਲ ਐਡਾ ਮਸਲਾ ਨਹੀਂ। ਪਿੰਗਲੇ ਵੀ ਨੌਕਰੀਆਂ ਕਰੀ ਜਾਂਦੇ ਆ, ਜੋਬਾਂ ਕਰੀ ਜਾਂਦੇ। ਨਿਰਵੈਰ ਉਹ ਜਿਹੜਾ ਆਪਣੇ ਕੋਲੇ ਮੁੰਡਾ ਆਉਂਦਾ ਹੈ, ਲੱਤਾਂ ਕੰਮ ਥੋੜਾ ਕਰਦੀਆਂ, ਕਵਿਤਾ ਕਿੰਨੀ ਸੋਹਣੀ ਲਿਖਦਾ, ਦਿਮਾਗ ਚੱਲਦਾ। ਗੱਲ ਤੇ ਦਿਮਾਗ ਚੱਲਣ ਦੀ ਹੈ। ਦਿਮਾਗੀ ਹੋਵੇ ਬੰਦਾ, ਦਿਮਾਗ ਚੱਲਦਾ ਹੈ, ਲੱਤ ਨਹੀਂ ਵੀ ਚੱਲਦੀ ਤਾਂ ਵੀ ਠੀਕ ਹੈ। ਲੱਤਾਂ ਚੱਲਦੀਆਂ, ਦਿਮਾਗ ਨਹੀਂ ਚੱਲਦਾ। ਤੇਰੀਆਂ ਐਡੀਆਂ ਐਡੀਆਂ ਪਿੰਜਣੀਆਂ ਫੂਕਣੀਆਂ ਨੇ, ਪਾਟਣ ਤੇ ਆਈਆਂ।
ਐਡੇ ਐਡੀਆਂ ਬਾਹਾਂ, ਡੋਲੇ ਐਡੇ ਐਡੇ ਤੇਰੇ ਫੂਕਣੇ ਤੇਰੇ, ਦਿਮਾਗ ਤੇ ਚੱਲਦਾ ਹੀ ਨਹੀਂ। ਵੀ ਦਿਮਾਗ ਚੱਲਣਾ ਪਹਿਲੇ ਨੰਬਰ ਤੇ ਚਾਹੀਦਾ ਸੀ, ਆ ਚੱਲੇ, ਵਿਕਾਸ ਇਹਦਾ ਹੋਣਾ ਚਾਹੀਦਾ। ਤੇ ਪਾਤਸ਼ਾਹਾਂ ਦੀ ਜਿਹੜੀ ਜੱਦੋ-ਜਹਿਦ ਆ ਇਹਨੂੰ ਚਲਾਉਣ ਦੀ ਹੈ, ਇਹ ਚੱਲੇ। ਫਿਰ ਬਾਕੀ ਸਰੀਰ ਤੇ ਆਪੇ ਤੇ ਚੱਲ ਪੈਣਾ, ਇਹਦੇ ਇਹਦੀ ਇਹਨੂੰ ਤੇ ਵਰਤ ਲੈਣਾ ਬੰਦੇ ਨੇ, ਇਹਦੀ ਤੇ ਗੱਲ ਹੀ ਬਾਅਦ ਚ ਹੈ। ਅਗਲਾ ਜਿਹਨੂੰ ਮਰਜ਼ੀ ਵੇਖ ਲਓ, ਡੋਲੇ ਵੇਖ ਮੇਰੇ ਮੇਰੇ ਸਰੀਰ, ਅਗਲਾ ਕਹਿੰਦਾ ਤੂੰ ਦਿਮਾਗ ਵਿਖਾ। ਗੱਲ ਗੱਲ ਆਪਾਂ ਕਰਦੇ ਲਾਲੋ ਤੂੰ, ਤੇਰੇ ਕੋਲ ਆ ਕੇ ਨਜ਼ਾਰਾ ਆਉਂਦਾ, ਮੇਰਾ ਯਾਰ ਲੱਗਦਾ ਤੂੰ, ਮੈਨੂੰ ਵਧੀਆ ਲੱਗਦਾ, ਤੇਰੇ ਕੋਲ ਬਹਿ ਕੇ ਸਵਾਦ ਆਉਂਦਾ। ਆ ਮਲਕ ਭਾਗੋ ਦੇ ਪੂੜਿਆਂ ਨੂੰ ਮੈਂ ਅੱਗ ਲਾਉਣੀ ਹੈ, ਮੈਂ ਕੀ ਕਰਨਾ ਇਹਦੇ ਪੂੜਿਆਂ ਨੂੰ, ਚੱਕੀ ਫਿਰਨਾ ਆਪਦੇ ਪੂੜੇ। ਸਾਡਾ ਤਾਂ ਨਜ਼ਾਰਾ ਹੀ ਤੇਰੇ ਨਾਲ ਮਿਲ ਕੇ ਆਉਂਦਾ, ਸਵਾਦ ਹੀ ਤੇਰੇ ਨਾਲ ਆਉਂਦਾ ਗੱਲ ਕਰਨ। ਬਸ ਖੇਡ ਜਿਹੜੀ ਹੈ ਨਾ ਮਨੁੱਖੀ ਵਿਕਾਸ ਦੀ।